ਤੇ ਉਧਰ ਅੱਜ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਕੁਝ ਸ਼ਿਵ ਸੈਨਾ ਆਗੂਆਂ ਖਿਲਾਫ ਸ਼ਿਕਾਇਤ ਦਰਜ ਕਰਾਈ ਅਤੇ ਕੁਝ ਸਬੂਤ ਵੀ ਦਿੱਤੇ ਹਨ। ਨਿਹੰਗ ਸਿੰਘਾਂ ਦਾ ਕਹਿਣਾ ਹੈ ਕਿ ਕੁਝ ਸ਼ਿਵ ਸੈਨਾ ਦੇ ਲੀਡਰ ਉਹਨਾਂ ਦੀਆਂ ਧੀਆਂ ਭੈਣਾਂ ਖਿਲਾਫ ਭੱਦੀ ਸ਼ਬਦਾਵਲੀ ਵਰਤ ਰਹੇ ਹਨ, ਜੋ ਸਾਡੀ ਬਰਦਾਸ਼ਤ ਤੋਂ ਬਾਹਰ ਹੈ, ਤੇ ਉਹਨਾਂ ਉਕਤ ਲੀਡਰਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੇ ਜਾਣ ਦੀ ਮੰਗ ਵੀ ਕੀਤੀ ਹੈ।
ਮੈਂ ਕਿਹਾ ਜੀ, ਅਸੀਂ ਤਾਂ ਆਪ ਖੁਦ ਕਹਿੰਦੇ ਸੀਪੀ ਸਾਹਿਬ ਨੇ ਬਹੁਤ ਵਧੀਆ ਕੀਤਾ। ਜਿਹੜੇ ਭੜਕਾਊ ਅਫਸਰ ਬਿਆਨ ਦਿੰਦੇ ਇਦਾਂ ਦੇ ਆ, ਕੁਛ ਸ਼ਿਵ ਸੈਨਾ ਵਾਲਿਆਂ ਨੇ ਬਿਆਨ ਦਿੱਤੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਪੂਰਾ ਸਖਤ ਤੋਂ ਸਖਤ, ਕਿਉਂ ਸਾਡੀਆਂ ਸਾਰਿਆਂ ਦੀਆਂ ਧੀਆਂ ਭੈਣਾਂ ਸਾਂਝੀਆਂ ਨੇ, ਸਾਡੀਆਂ ਉਹਨਾਂ ਦੀਆਂ ਧੀਆਂ ਭੈਣਾਂ ਨਹੀਂ ਸਮਝਦੇ, ਅਸੀਂ ਤਾਂ ਸਮਝਦੇ ਨਾ ਸਾਡੀਆਂ ਧੀਆਂ ਭੈਣਾਂ ਨੇ। ਤੇ ਇਹਨਾਂ ਨੂੰ ਅਸੀਂ ਇਹੀ ਸੀਪੀ ਸਾਹਿਬ ਨੂੰ ਕਹਿਣਾ ਵੀ ਇਹਨਾਂ ਤੇ ਬਣਦੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਇਹਨੂੰ ਡਬਰੂ ਜਾਂ ਜਿਹੜੀ ਡਬਰੂ ਗੇਟ ਜੇਲ੍ਹ ਹੈਗੀ ਆ, ਉੱਥੇ ਇਹਨਾਂ ਨੂੰ ਸਿੱਟਿਆ ਜਾਵੇ।
ਤੇ ਸੀਪੀ ਸਾਹਿਬ ਕੋਲ ਆਏ ਹੋ ਅੱਜ, ਮੰਗ ਕੀ ਹੈ ਜੀ ਹੁਣ?
ਮੰਗ ਸਾਡੀ ਇਹੀ ਹੈ ਵੀ ਇਹਨਾਂ ਤੇ ਜਲਦ ਤੋਂ ਜਲਦ ਪਰਚਾ ਪਾਇਆ ਜਾਵੇ। ਜਿਹੜੇ ਇਹ ਕੁਛ ਅਫਸਰ, ਕੁਛ ਸ਼ਿਵ ਸੈਨਾ ਵਾਲੇ ਜਿਹੜੇ ਕੁਛ ਥੋੜੇ ਜਿਹੇ ਬੰਦੇ ਹੈਗੇ ਆ ਜਿਹੜੇ ਗਲਤ ਬੋਲਦੇ, ਬਾਕੀ ਇੰਨੇ ਸ਼ਿਵ ਸੈਨਾ ਵਾਲੇ ਕੋਈ ਵੀ ਨਹੀਂ ਬੋਲਦਾ ਯਾਰ ਵੀਰ, ਕੋਈ ਵੀ ਨਹੀਂ ਇਦਾਂ ਦੀ ਗੱਲ ਕਰਦਾ ਵੀ ਇਹ ਵੀ ਗਲਤ ਕੋਈ ਗਾਲ ਕੱਢਦਾ ਨਾ ਕੋਈ ਦੂਜੇ ਵੀ ਹੈਗੇ ਆ ਵੀ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈਗੀ ਆ।
ਤੇ ਕਿ- ਕੀ ਨਾਮ ਕੀ ਉਹਨਾਂ ਦਾ ਨਾਮ?
ਕਿਹੜੇ ShivSena ਵਾਲੇ ਨੇ ਜਿਨ੍ਹਾਂ ਨੇ ਗਲਤ ਟਿੱਪਣੀ ਕੀਤੀ?
ਆਹ ਜੀ ਵਿੱਚ ਆਹ ਲਿਖਿਆ ਹੋਇਆ ਨਾਂ ਜੀ, ਇਹਦੇ ਵਿੱਚ ਲਿਖਿਆ ਹੋਇਆ ਨਾਂ ਮੈਨੂੰ ਪੜ੍ਹਨਾ ਰਵੀਰ ਟੰਡਨ ਹੈਗਾ ਇੱਕ, ਤੇ ਇੱਕ ਹੋਰ ਹੈਗਾ ਆਰਬੀ ਪੁਰੀ ਹੈਗਾ, ਹੋਰ ਵੀ ਹੈਗੇ ਆ, ਵੀਡੀਓ ਵੀ ਚੱਲੀ ਹੋਈ ਇਹਨਾਂ ਦੀ, ਤੇ ਰੋੜੀ ਸਾਨੀ ਉਹ ਵੀ ਹੈਗਾ, ਤਿੰਨ ਚਾਰ ਜਾਣੇ ਹੈਗੇ ਆ ਜੀ।
ਰਾਜੀਵ ਟੰਡਨ ਹੈਗਾ ਜੀ ਤੇ ਆਰ ਡੀ ਪੁਰੀ ਹੈਗਾ, ਰੋਹਿਤ ਸਾਨੀ।
ਤੇ ਮੈਂ ਇਹਨਾਂ ਨੂੰ ਇਹ ਗੱਲ ਕਹਿਣਾ, ਸੀਪੀ ਸਾਹਿਬ ਦੇ ਅੱਗੇ ਸਾਡੀ ਬੇਨਤੀ ਹੱਥ ਜੋੜ ਕੇ ਵੀ ਇਹ ਤੇ ਜਲਦ ਤੋਂ ਜਲਦ ਕਾਰਵਾਈ ਕਾਰਵਾਈ ਕੀਤੀ ਜਾਵੇ। ਜੇ ਇਹਨਾਂ ਨੇ ਕਾਰਵਾਈ ਨਾ ਕੀਤੀ ਤੇ ਬਾਅਦ ਦੇ ਵਿੱਚ ਨਾ ਇਹਨਾਂ ਦੇ ਅਸੀਂ ਕੋਈ ਤਲਵਾਰ ਮਾਰਨੀ, ਨਾ ਕੋਈ ਇਹਨਾਂ ਦੇ ਸੋਟੀ ਮਾਰਨੀ, ਨਾ ਕੁਛ ਕਰਨਾ। ਫਿਰ ਅਸੀਂ ਸਿੱਖ ਕੌਮ ਨਿਹੰਗ ਸਿੰਘ ਜਥੇਬੰਦੀਆਂ ਫਿਰ ਅਸੀਂ ਇਹਨਾਂ ਦੇ ਜੁੱਤੀਆਂ ਮੂੰਹ ਤੇ ਮਾਰਾਂਗੇ ਜਿੱਥੇ ਸਾਨੂੰ ਮਿਲਣਗੇ, ਤੇ ਮਿਲਣਗੇ ਵੀ ਉਦੋਂ ਜੁੱਤੀਆਂ ਵੀ ਮਾਰਾਂਗੇ ਤੇ ਪੂਰੇ ਵਰਲਡ ਦੀਆਂ ਧੀਆਂ ਭੈਣਾਂ ਨੂੰ ਜੇ ਇਹ ਗਲਤ ਬੋਲੇ ਅਸੀਂ ਤਾਂ ਵੀ ਠੋਕਾਂਗੇ।